ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੇਰੇ ਨਾਲ ਕੰਬੋਜ ਪ੍ਰੇਮ ਸਿੰਘ ਤੇ ਅੱਜ ਆਪਾਂ ਦਿਨ ਕਿਹੜਾ ਦਿਨ ਅੱਜ, ਦਿਨ ਭੁੱਲ ਗਿਆ ਮੈਂ, ਤਰੀਕ ਸਤਾਈ ਤੇ ਦਿਨ ਸ਼ੁੱਕਰਵਾਰ।
ਅੱਜ ਫਰਾਈਡੇ।
ਗੁਰਦੁਆਰਾ ਲਖਪਤ ਸਾਹਿਬ ਤੋਂ ਆਪਾਂ ਚਾਲੇ ਪਾਤੇ ਹੈ ਤੇ ਸੋਹਣੀ ਸਵੇਰ ਹੈ। ਕੋਸ਼ਿਸ਼ ਕੀਤੀ ਅੱਜ ਸਦਿਆਂ ਸਾਜਰੇ ਤੁਰਨ ਦੀ, ਸਾਢੇ ਸੱਤ ਤੁਰਨ ਦਾ ਸੀਗਾ ਨਿਸ਼ਚਾ, ਪਰ ਹੌਲੀ ਹੌਲੀ ਸਾਨੂੰ ਵੀਡੀਓ ਐਡਿਟ ਕਰਦੇ, ਬਲੌਗ ਕਰਦੇ, ਬਣਾਉਂਦੇ ਬਣਾਉਂਦੇ ਅੱਠ ਵੱਜ ਗਏ ਹੈ ਤੇ ਹਵਾ ਦੇ ਵਿੱਚ ਨਮੀ ਹੈ, ਹਵਾ ਹਲਕੀ ਹਲਕੀ ਚੱਲ ਰਹੀ ਹੈ ਤੇ ਇਧਰੋਂ ਚੜ੍ਹ ਰਿਹਾ ਹੈਗਾ ਜੀ ਸੂਰਜ ਪੂਰਬ ਵਾਲੇ ਪਾਸੋਂ ਪਾਸਿਓਂ। ਕਿਆ ਸ਼ਾਨਦਾਰ ਨਜ਼ਾਰਾ ਸੂਰਜ ਦਾ, ਕਿਆ ਬਾਤ ਹੈ। ਅੱਜ ਆਪਣਾ ਇਰਾਦਾ ਹੈਗਾ ਵੀ ਆਪਾਂ ਗਾਂਧੀ ਧਾਮ ਰੁਕਾਂਗੇ ਤੇ ਰਸਤੇ ਦੇ ਵਿੱਚ ਮਾਂਡਵੀ ਤੇ ਬਾਈ ਦੇ ਪਿੰਡ ਕੋਠਾਰਾ, ਉਹਦੇ ਦਰਸ਼ਨ ਕਰਨੇ ਆ। ਕੋਟ ਲਖਪਤ ਤੋਂ ਚੱਲ ਕੇ ਆਪਾਂ ਨੂੰ ਪੰਦਰਾਂ ਕਿਲੋਮੀਟਰ ਤੇ ਇਹ ਪੰਪ ਮਿਲਿਆ ਤੇ ਰਾਜਾ ਬੇਟਾ ਜਿੱਦ ਕਰਨ ਲੱਗੇ, ਕਹਿੰਦੇ ਤੇਲ ਪਵਾਉਣਾ ਹੀ ਪਵਾਉਣਾ।
ਰਾਜਾ ਬੇਟਾ ਦੀ ਗੱਡੀ 'ਚ ਤੇਲ ਹੈ ਨਹੀਂ ਤਾਂ ਜਿੱਦ ਕਰ ਰਹੇ ਨੇ, ਨਹੀਂ ਤਾਂ ਰਾਜਾ ਬੇਟਾ ਤੇ ਇੰਡੀਅਨ ਆਇਲ ਤੋਂ ਪਵਾਉਂਦੇ, ਭਾਰਤ ਪੈਟਰੋਲੀਅਮ ਤੋਂ ਨਹੀਂ।
ਹਾਂ ਤੇ ਭਾਈ ਇਹ ਤਾਂ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਇਹ ਝੋਟੇ ਆ ਇਹੀ ਖਾਣਾ ਪੀਣਾ ਖਾਂਦੇ ਆ, ਅਸੀਂ ਤਾਂ ਆਪ ਸਾਰ ਲੈਂਦੇ ਆ।
ਅਸੀਂ ਆਪ ਤੇ
ਪੰਪ ਤੇ ਖੜੇ ਆ ਤੇ ਆਪਾਂ ਨੂੰ ਪਤਾ ਲੱਗਿਆ ਵੀ ਜਿਹੜੀ ਇੱਥੇ ਖੇਤੀ ਆ ਉਹ ਰਿੰਡ ਦੀ, ਈਸਬਗੋਲ ਦੀ, ਸਰ੍ਹੋਂ ਤੇ ਕਣਕ, ਇਹਨਾਂ ਚਾਰ ਚੀਜ਼ਾਂ ਦੀ ਖੇਤੀ ਹੁੰਦੀ ਹੈ। ਤੇ ਬਾਕੀ ਇੱਥੇ ਆ ਕੇ ਗੋਦਾਵਰੀ ਜਿਹੜੀ ਹੈਗੀ ਅਰਬ ਸਾਗਰ ਦੇ ਵਿੱਚ ਮਿਲ ਜਾਂਦੀ ਹੈ। ਤੇ ਜ਼ਿਆਦਾਤਰ ਕਿੱਤਾ ਲੋਕਾਂ ਦਾ ਇੰਨੀ ਕੁ ਖੇਤੀ ਤੇ ਬਾਕੀ ਜਿਹੜਾ ਹੈਗਾ ਫੈਕਟਰੀਆਂ ਵਗੈਰਾ ਉਹਨਾਂ 'ਚ ਮਜ਼ਦੂਰੀ ਹੈ ਤੇ ਜਾਂ ਹੋਰ ਲੇਬਰ ਹੈ, ਇਹ ਕੰਮ ਧੰਦਾ ਇਹਨਾਂ ਦਾ ਭਾਈ। ਪਰ ਹੁਣ ਐ ਮਹਿਸੂਸ ਹੋਣ ਲੱਗ ਗਿਆ ਭਾਈ ਵੀ ਪੱਛਮ ਵਾਲੇ ਸਿਰੇ 'ਤੇ ਆ ਕੇ ਵੀ ਦੁਨੀਆ ਵਸਦੀ ਹੈ। ਆਪਾਂ ਨੂੰ ਖੂਹ ਦੇ ਡੱਡੂਆਂ ਤਾਂ ਹੀ ਲੱਗਦਾ ਵੀ ਭਾਈ ਪੰਜਾਬ ਤੋਂ ਬਾਹਰ ਕੁਛ ਹੀ ਨਹੀਂ ਹੈਗਾ। ਸਮੁੰਦਰੀ ਸੀਮਾ ਦਰਸ਼ਨ, ਤਟੀ ਨਾਲਾ, ਨਾਰਾਇਣ ਸਰੋਵਰ, ਕੋਟੇਸ਼ਵਰ। ਫਾਈਨਲੀ ਆਪਾਂ ਪਹੁੰਚ ਗਏ ਜੀ ਭਾਰਤ ਦੇ ਪੱਛਮੀ ਸਿਰੇ ਤੇ। ਕਿਆ ਬਾਤ ਹੈ, ਸਿਰਾ ਲੱਗ ਗਿਆ ਮਹਾਰਾਜ। ਬੜਾ ਬਿਊਟੀ ਸਰ।
ਅੰਦਰ ਆ ਗਿਆ।
ਹਾਂਜੀ ਹਾਂਜੀ, ਕਿਆ ਬਾਤ ਹੈ ਯਾਰ।
ਹੈਂ।
ਅਰਬ ਸਾਗਰ, ਕਿਆ ਬਾਤ ਹੈ। ਬਚਪਨ ਦੇ ਵਿੱਚ ਪੜ੍ਹਦੇ ਹੁੰਦੇ ਸੀ ਅਰਬ ਸਾਗਰ, ਬੇ ਆਫ ਬੰਗਾਲ, ਬੰਗਾਲ ਦੀ ਖਾੜੀ, ਤੇ ਅੱਜ ਉਹ ਦਿਨ ਆ ਗਿਆ।
ਆਪਾਂ ਅਰਬ ਸਾਗਰ ਦੇ ਵਿਚਾਲ ਦੀ ਜਾਂਦੀ ਸੜਕ ਦੇ ਉੱਪਰ ਮੋਟਰਸਾਈਕਲ ਚਲਾ ਰਹੇ ਹਾਂ। ਕਿਆ ਬਾਤ ਹੈ, ਸ਼ਾਨਦਾਰ ਨਜ਼ਾਰਾ ਹੈ, ਕਿਆ ਬਾਤ। ਨੀਲਾ ਨੀਲਾ ਪਾਣੀ ਤੇ ਨਾਲ ਰਲਦਾ ਅਸਮਾਨ। ਸੜਕ ਜਾਂਦੀ ਹੈ ਕੋਟੇਸ਼ਵਰ ਮੰਦਿਰ ਨੂੰ, ਸ਼ਿਵ ਜੀ ਦੇ ਮੰਦਿਰ ਨੂੰ। ਉਧਰ ਨੂੰ ਚੱਲਦੇ ਹਾਂ ਆਪਾਂ, ਲੈਂਦੇ ਹਾਂ ਝਾਕਾ ਵਾਕਾ। ਤੇ ਬਸ ਸਫ਼ਰ ਦੇ ਵਿੱਚ ਐਂ ਟਾਈਮ ਲੱਗਦਾ ਜਦੋਂ ਦੇਖਣ ਵਾਲੀਆਂ ਥਾਵਾਂ ਆ ਜਾਂਦੀਆਂ, ਜਿਹੜੀਆਂ ਥਾਵਾਂ ਤੁਸੀਂ ਪਹਿਲੀ ਵਾਰ ਦੇਖ ਰਹੇ ਹੁੰਦੇ ਹੋ। ਜਦੋਂ ਤੁਸੀਂ ਪਹਿਲੀ ਵਾਰ ਦੇਖਦੇ ਹੋ ਤਾਂ ਤੁਹਾਡਾ ਜੀਅ ਕਰਦਾ ਵੀ ਖੜੀਏ, ਤੇ ਖੜਨਾ ਬਣਦਾ ਵੀ ਹੈ। ਭੱਜਣ ਦਾ, ਕਾਹਲ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇੱਥੇ ਵਾਰ-ਵਾਰ ਨਹੀਂ ਆਇਆ ਜਾਂਦਾ। ਦੂਜੀ ਵਾਰ ਇੱਥੇ ਤੁਸੀਂ, ਹਾਂ, ਹਿੰਮਤੀ ਬੰਦੇ ਦੂਜੀ ਤੀਜੀ ਵਾਰ ਆ ਜਾਂਦੇ ਆ, ਪਰ ਮੈਨੂੰ ਲੱਗਦਾ ਵੀ ਭਾਰਤ ਯਾਤਰਾ ਦੂਜੀ ਵਾਰ ਸ਼ਾਇਦ ਹੀ ਹੋ ਸਕਦੀ ਹੈ, ਕਿਉਂਕਿ ਇਹ ਕਰਨ ਦੇ ਲਈ ਸਾਹਸ ਚਾਹੀਦਾ ਤੇ ਜਿਹੜਾ ਸ਼ੁਕਰ ਹੈ ਵਾਹਿਗੁਰੂ ਦਾ ਸਾਨੂੰ ਦਿੱਤਾ। ਸ਼ਿਵ ਜੀ ਦੇ ਅਵਤਾਰ ਕੋਟੇਸ਼ਵਰ ਦਾ ਮੰਦਿਰ ਸਮੁੰਦਰੀ ਤੱਟ ਤੇ, ਤੇ ਇਹਦਾ ਜਿਹੜਾ ਇੱਕ ਮਿਥਿਹਾਸ ਹੈ ਉਹ ਰਾਵਣ ਨਾਲ ਜੁੜਦਾ, ਉਹਦੇ ਬਾਰੇ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ। ਤੇ ਪਹਿਲਾਂ ਇਹਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਲਓ ਜੀ, ਸਾਹਮਣੇ ਹੈ ਅਰਬ ਸਾਗਰ ਤੇ ਅਰਬ ਸਾਗਰ ਦੇ ਵਿੱਚ ਖੜੀਆਂ ਮਛੁਆਰਿਆਂ ਦੀਆਂ ਕਿਸ਼ਤੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਮੰਦਿਰ ਬਾਰੇ, ਕੋਟੇਸ਼ਵਰ ਮੰਦਿਰ ਬਾਰੇ। ਤੇ ਕੋਟੇਸ਼ਵਰ ਮੰਦਿਰ ਦਾ ਜਿਹੜਾ ਮਿਥਿਹਾਸ ਹੈ, ਮਿਥਿਹਾਸ ਉਹ ਜਿਹੜਾ ਲਿਖਿਆ ਨਹੀਂ ਜਾ ਸਕਿਆ, ਇਤਿਹਾਸ ਉਹ ਜਿਹੜਾ ਆਪਾਂ ਲਿਖ ਦਿੰਦੇ ਹਾਂ। ਤਾਂ ਇਹਦੇ 'ਚ ਇਹ ਸੀਗਾ ਵੀ ਰਾਵਣ ਜਦੋਂ ਅਮਰਤਾ ਦਾ ਵਰ ਲੈ ਕੇ, ਰਾਵਣ ਨੇ ਜਦੋਂ ਭਗਤੀ ਕੀਤੀ ਤਾਂ ਉਹ ਅਮਰਤਾ ਦਾ ਵਰ ਲੈ ਕੇ ਸ਼ਿਵਲਿੰਗ ਲੈ ਕੇ ਜਾ ਰਿਹਾ ਸੀਗਾ। ਇਹ ਵੀ ਸ਼ਿਵਲਿੰਗ ਜੇ ਉਹ ਸ਼੍ਰੀਲੰਕਾ ਲੈ ਜਾਂਦਾ ਤਾਂ ਅਮਰ ਹੋ ਜਾਂਦਾ। ਰਸਤੇ ਵਿੱਚ ਇਸ ਜਗ੍ਹਾ 'ਤੇ ਬ੍ਰਹਮਾ ਜੀ ਨੇ ਗਾਏ ਦਾ ਰੂਪ ਧਾਰਨ ਕਰਕੇ, ਠੀਕ ਹੈ, ਮਦਦ ਮੰਗੀ, ਗੋਬਰ ਦੇ ਵਿੱਚ ਫਸੀ ਵੀ ਸੀ ਉਹ। ਤਾਂ ਸ਼ਿਵ ਜੀ ਨੇ ਜਦੋਂ, ਰਾਵਣ ਨੇ ਜਦੋਂ ਉਹ ਸ਼ਿਵਲਿੰਗ ਰੱਖਿਆ ਤੇ ਉਹ ਗਾਏ ਨੂੰ ਕੱਢਿਆ, ਤਾਂ ਜਦੋਂ ਉਹਨੇ ਪਲਟ ਕੇ ਦੇਖਿਆ ਤਾਂ ਉੱਤੇ ਸ਼ਿਵਲਿੰਗ ਹੀ ਸ਼ਿਵਲਿੰਗ ਸੀ, ਤੇ ਉਹਨੂੰ ਉਹ ਆਪਦਾ ਸ਼ਿਵਲਿੰਗ ਨਹੀਂ ਥਿਆਇਆ, ਤੇ ਇਸ ਕਰਕੇ ਉਹ ਅਮਰਤਾ ਦਾ ਵਰ ਬਈ ਗਵਾ ਦਿੱਤਾ ਉਹਨੇ, ਤਾਂ ਹੀ ਉਹ ਮਾਰਿਆ ਗਿਆ ਉਸ ਤੋਂ ਬਾਅਦ ਰਾਮਚੰਦਰ ਦੇ ਹੱਥੋਂ। ਇਹ ਇਹਦਾ ਇਤਿਹਾਸ ਕਹਿ ਦਈਏ, ਮਿਥਿਹਾਸ ਕਹਿ ਦਈਏ, ਉਹ ਹੈਗਾ ਜੀ। ਤੋ ਇਸ ਕਰਕੇ ਜਿਹੜੇ ਆਸੇ-ਪਾਸੇ ਲੋਕ ਆ ਇੱਥੇ ਬੜੀ ਸ਼ਰਧਾ ਦੇ ਨਾਲ ਆਉਂਦੇ ਆ।
ਕਲਕੱਤੇ ਤੋਂ ਆਇਆਂ ਨੂੰ ਗਿਆਰਾਂ ਸਾਲ ਹੋ ਗਿਆ ਭੈਣ ਨੂੰ, ਤੇ ਇੱਥੇ ਇਹ ਜਿਹੜਾ ਹੈਗਾ ਚਾਏ ਕੌਫੀ ਮੈਗੀ ਬਣਾਉਂਦੀ ਹੈ। ਇਹਨੇ ਜਿਹੜੇ ਸਵੇਰੇ ਸਵੇਰੇ ਬੜੇ ਅੰਦਾਜ਼ ਨਾਲ ਸਾਨੂੰ ਆਵਾਜ਼ ਮਾਰੀ ਨਾ, ਆ ਜਾਓ ਆ ਜਾਓ ਕੌਫੀ, ਬੜੇ ਪਿਆਰ ਦੇ ਨਾਲ ਹੱਸਦੇ ਹੋਏ ਚਿਹਰੇ ਨਾਲ, ਤੇ ਸਾਡਾ ਜਿਹੜਾ ਦਿਲ ਕੀਤਾ ਵੀ ਯਾਰ ਮੰਦਿਰ ਜਾ ਕੇ ਇਹਦੇ ਕੋਲੇ ਆਵਾਂਗੇ। ਇਹਦੇ ਕੋਲ ਆਉਂਦੇ ਆਏ ਹਾਂ ਅਸੀਂ, ਕੌਫੀ ਤੇ ਮੈਗੀ ਉਹ ਦੋਨੇ ਖਾਵਾਂਗੇ ਇੱਥੇ।
બનાવી આપશો ગરમા ગરમ મેગી, પાસ્તા. અરે ખાઈને જો, મજા આવશે. મેગી મસાલા મેગી સાઠ રૂપિયા, બટર મસાલા એંસી રૂપિયા, વેજીટેબલ મેગી નેવું.
ਸੁਸ਼ਮਿਤਾ ਵਿਸ਼ਵਾਸ ਭੈਣ ਦਾ ਨਾਂ ਹੈ, ਤੇ ਸਾਰੀਆਂ ਰੇਹੜੀਆਂ ਦੇ ਵਿੱਚ ਜਿਹੜਾ ਇਹ ਲੱਗੀਆਂ ਹੋਈਆਂ, ਇਹਦੀ ਆਵਾਜ਼ ਹੀ ਗੂੰਜਦੀ ਹੈ ਇਕੱਲੀ ਦੀ। ਜਦੋਂ ਕੰਮ ਕਰਦੇ ਆ ਤਾਂ ਫਿਰ ਆਵਾਜ਼ ਗੂੰਜਣੀ ਚਾਹੀਦੀ ਹੈ। ਜੇ ਕੰਮ ਸ਼ੌਂਕ ਨਾਲ ਕਰੀਏ ਤਾਂ ਹੀ ਉਹਦਾ ਫਾਇਦਾ ਹੈ, ਜਿਵੇਂ ਸੁਸ਼ਮਿਤਾ ਵਿਸ਼ਵਾਸ ਕਰੀ ਜਾਂਦੀ ਹੈ।
ਸੁਸ਼ਮਿਤਾ ਸੇਠ।
ਹਾਂ, ਤੇ ਉਸ ਤੋਂ ਬਾਅਦ ਕਰਦੀ ਹੈ ਬਸ ਇਕੱਲੀ ਸਰਬਜੀਤ।
ਹਾਂ।
ਹਾਂ ਸਰ, ਕਿਹੜਾ ਕਸ਼ ਅੰਦਾਜ਼ ਚਾਹੀਦਾ ਹੁਣ?
ਬੁਲਟ ਕਾ ਅੰਦਾਜ਼।
ਓਹ ਦੇਖੋ, ਆਪਣੇ ਬੁਲਟ ਕਸ਼ ਅੰਦਾਜ਼ ਹੋ ਰਹੇ ਆ ਉਧਰ, ਕਿਆ ਬਾਤਾਂ ਹੋ ਰਹੀਆਂ ਨੇ। ਹੁਣ ਆਪਣੇ ਮੋਟਰਸਾਈਕਲਾਂ ਦੀ ਗੱਲ ਵੀ ਕਰਨੀ ਬਣਦੀ ਆ ਰਾਜੇ, ਆ ਜਾਓ। ਹੈ
ਨੱਕ ਸੁਣ ਕੇ।
ਇਹ ਵੀ ਜ਼ਰੂਰੀ ਹੈ। ਤੇ ਆ ਖੜੇ ਆਪਣੇ ਮਟਿਆਰ, ਦੋਨੇ ਇੱਕੋ ਰੰਗ ਦੇ, ਇੱਕੋ ਕੰਪਨੀ ਦੇ, ਤੇ ਹਰੇ ਹਰੇ ਇਲਾਇਚੀ ਰੰਗੇ ਸੋਹਣੇ ਆ ਵੈਸੇ।
ਲੈਚੀ।
ਕੋਟੇਸ਼ਵਰ ਮੰਦਿਰ ਤੋਂ ਚੱਲ ਕੇ ਬਹੁਤ ਸੋਹਣਾ ਰਾਹ ਆ ਜਾਂਦਾ ਹੈ। ਇਹ ਮਾਂਡਵੀ ਤੇ ਭੁੱਜ ਤੇ ਗਾਂਧੀ ਧਾਮ ਨੂੰ ਜਾਂਦਾ ਰਸਤਾ ਹੈ। ਗਾਂਧੀ ਧਾਮ ਇੱਥੋਂ ਦੋ ਸੌ ਬਿਆਲੀ ਕਿਲੋਮੀਟਰ ਸੀਗਾ ਕੋਟੇਸ਼ਵਰ ਤੋਂ, ਤੇ ਜਿਹੜਾ ਕੋਠਾਰਾ ਹੈਗਾ, ਕੋਠਾਰਾ ਸੀਗਾ ਨੱਬੇ ਕਿਲੋਮੀਟਰ। ਨੱਬੇ ਕਿਲੋਮੀਟਰ ਆਪਾਂ ਪਹੁੰਚ ਕੇ, ਪ੍ਰੇਮ ਨੂੰ ਮਿਲ ਕੇ, ਉੱਥੇ ਸੰਗਤ ਦੇ ਦਰਸ਼ਨ ਕਰਕੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅੱਗੇ ਪਹੁੰਚਾਂਗੇ ਮਾਂਡਵੀ, ਤੇ ਮਾਂਡਵੀ ਸਮੁੰਦਰ ਤਲ ਦਾ ਫੇਰ ਸਮੁੰਦਰ ਤਲ ਦਾ ਫੇਰ ਨਜ਼ਾਰਾ ਲੈ ਕੇ ਗਾਂਧੀ ਧਾਮ ਨੂੰ ਜਾਵਾਂਗੇ। ਸੋ ਸਫ਼ਰ ਬਹੁਤ ਸੋਹਣਾ ਲੰਘ ਰਿਹਾ ਹੈ। ਜੁੜੇ ਰਹੋ, ਦੇਖਦੇ ਰਹੋ, ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੋਠਾਰਾ ਪਹੁੰਚ ਗਏ ਆਪਾਂ, ਤੇ ਪ੍ਰੇਮ ਸਿੰਘ ਨੇ ਲੋਕੇਸ਼ਨ ਭੇਜਤੀ ਆਪਾਂ ਨੂੰ, ਤੇ ਲੋਕੇਸ਼ਨ ਦੇ ਰਾਹੀਂ ਆਪਾਂ ਜਾ ਰਹੇ ਹਾਂ ਗੁਰੂ ਘਰ। ਗੁਰੂ ਘਰ ਬਣਿਆ ਹੋਇਆ ਬਾਹਰ ਬਾਹਰ, ਤੇ ਖੇਤ ਆ ਗਏ ਆ ਸਾਡੇ ਪੰਜਾਬੀਆਂ ਦੇ ਖੇਤ, ਕੱਚਾ ਰਸਤਾ, ਟਾਂਡੇ ਮੀਂਡੇ ਹੁੰਦੇ ਆਪਾਂ ਗੁਰਦੁਆਰੇ ਨੂੰ ਪਹੁੰਚ ਰਹੇ ਹਾਂ। ਜਿੱਥੇ ਪੰਜਾਬੀ ਉੱਥੇ ਖੇਤੀ, ਉੱਥੇ ਗੁਰੂ ਘਰ। ਜਿੱਥੇ ਜਾਣ ਪੰਜਾਬੀ ਸ਼ਾਨ ਬਣਾ ਲੈਂਦੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਆ ਆ ਗਿਆ ਜੀ ਗੁਰਦੁਆਰਾ। ਮੇਰੇ ਸੱਜੇ ਪਾਸੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਤੇ ਪਾਠ ਚੱਲੀ ਜਾਂਦਾ ਹੈ, ਤੇ ਉਹਨੇ ਕਿਹਾ ਸੀ ਵੀ ਅੱਜ ਇੱਥੇ ਪ੍ਰੋਗਰਾਮ ਹੈ ਗੁਰਦੁਆਰਾ ਸਾਹਿਬ 'ਚ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਉਧਰਲੇ ਪਾਸੋਂ ਆਪਾਂ, ਮੈਨੂੰ ਲੱਗਦਾ ਲੋਕੇਸ਼ਨ ਕੱਚੇ ਪਾਸੇ ਲੈ ਕੇ ਆਉਂਦੀ ਹੁੰਦੀ ਹੈ ਤੇ ਪੁੱਠੇ ਪਾਸੇ ਲੈ ਕੇ ਆਉਂਦੀ ਤੇ ਮੇਨ ਰੋਡ ਨਹੀਂ ਲੈ ਕੇ ਆਉਂਦੀ, ਆਹ ਸੜਕ ਆਉਂਦੀ ਸਿੱਧੀ। ਚਲੋ ਕੋਈ ਨਹੀਂ, ਦੇਖਦੇ ਹਾਂ। ਐਂ ਕਰ ਲਓ, ਹਾਂ ਗਲਾ ਜਿਹਾ ਬੜਾ ਇੱਧਰ ਇਹ ਸੜਕੇ ਸੜਕ ਵੀ ਆਖਦੇ ਸੀਗੇ ਗੁਰੂ ਨਾਨਕ ਨਵ ਭਾਰਤ ਪਬਲਿਕ ਸਕੂਲ। ਕਿਆ ਬਾਤਾਂ ਨੇ। ਆ ਆਉਂਦੀ ਸੀ ਜੀ ਸਹੀ। ਆਪਾਂ ਐਂਟਰ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਪਾਠਸ਼ਾਲਾ ਚੱਲੀ ਜਾਂਦੀ ਹੈ। ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ, ਗੁਰਦੁਆਰਾ ਸਾਹਿਬ ਕੋਠਾਰਾ।
ਕਹਿੰਦਾ ਛਾਜਲੀ।
ਛਾਜਲੀ, ਛਾਜਲੀ ਦੇ ਪਲੇਅਰ ਨੇ ਬਹੁਤ ਸਾਰੇ ਪਤਾ।
ਛਾਜਲੀ, ਪਰ ਮੇਰੇ ਮੇਰੀ ਕੋਠੀ ਕਚਹਿਰੀਆਂ ਦੇ ਪਿਛਲੇ ਪਾਸੇ ਸੁਨਾਮ ਹੈ ਇਹਦੀ ਪ੍ਰੇਮ ਦੀ।
ਹਾਂ, ਖਿਡਾਰੀ। ਅੱਛਾ, ਤੁਸੀਂ ਪ੍ਰੇਮ ਦੇ ਕੀ ਲੱਗ?
ਆ ਪ੍ਰੇਮ ਸਿੰਘ ਤੇ ਪ੍ਰੇਮ ਸਿੰਘ ਦੇ ਦਾਦੀ ਜੀ ਆ ਜਾਓ।
ਆਜਾ
ਠੀਕ ਹੈ। ਸੋ ਭਾਈ ਪ੍ਰੇਮ, ਬਹੁਤ ਪ੍ਰੇਮ ਮਿਲਿਆ ਸਾਨੂੰ।
ਆਜਾ ਆਜਾ ਆਜਾ, ਇਹ ਗਰੰਟਣੀ ਹੈ, ਆਜਾ
ਅੱਛਾ,
ਗੁਰੂ ਸਾਹਿਬ ਚਲਾਉਂਦੇ ਨੇ ਇਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਠੀਕ।
ਆਜਾ।
ਸੋ ਇਹ ਸਿੱਖ ਸੰਗਤਾਂ ਭਾਈ ਸਾਡੀਆਂ ਪੰਜਾਬ ਤੋਂ, ਤੇ ਇਹਨਾਂ ਨੂੰ ਇਹਨਾਂ ਨੂੰ ਚਾਅ ਹੀ ਚੜਿਆ ਪਿਆ ਸਾਡੇ ਆਉਣ ਦਾ। ਜਿਵੇਂ ਪ੍ਰੇਮ ਨੂੰ ਚਾਅ ਚੜ ਗਿਆ ਸੀ ਨਾ ਆਪਣੇ ਆਉਣ ਦਾ, ਉਵੇਂ ਇਹਨਾਂ ਨੂੰ ਚਾਅ ਚੜਿਆ ਪਿਆ।
ਸਬਜ਼ੀ ਹੈਗੀ ਤਾਂ ਸਬਜ਼ੀ ਪਾ ਦਿਓ।
ਇਹ ਬਾਈ ਪ੍ਰੇ ਇਹ ਬਾਈ ਪ੍ਰੇਮ ਸਿੰਘ ਦੇ ਫੁੱਫੜ ਜੀ ਆ ਤੇ ਇਹ ਇਹਨਾਂ ਦੇ ਪਿਤਾ ਜੀ ਹੈ। ਉਹ ਮੇਰੇ ਜਿਹੜੇ ਮਾਤਾ ਜੀ ਖੜੇ ਪਿੱਛੇ ਹਰਬੰਸ ਕੌਰ ਜੀ, ਇਹ ਸਾਡੇ ਜਗਤ ਸਿੰਘ ਵਾਲੇ ਤੋਂ ਹੈ। ਤੇ ਸਾਰਾ ਪੰਜਾਬ ਹੀ ਇੱਥੇ ਮਤਲਬ ਮੈਨੂੰ ਲੱਗਦਾ ਇਕੱਠਾ ਹੋਇਆ ਪਿਆ ਮਾਲਵਾ। ਠੀਕ ਹੈ, ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਫਰੀਦਕੋਟ, ਪਟਿਆਲਾ ਵੀ ਹੈ, ਭਵਾਨੀਗੜ੍ਹ ਤੇ ਫਿਰੋਜ਼ਪੁਰ ਦੇ ਵੀ ਹੈ ਨਾ, ਫਿਰੋਜ਼ਪੁਰ ਦੀ।
ਭਵਾਨੀਗੜ੍ਹ, ਸੁਨਾਮ।
ਹਾਂ, ਸੋ ਮਾਲਵੇ ਦੇ ਮਤਲਬ ਪੂਰੀ ਬੈਲਟ ਹੀ ਬੈਠੀ ਹੈ ਇੱਥੇ। ਠੀਕ ਹੈ ਬਾਈ ਪ੍ਰੇਮ, ਧੰਨਵਾਦ ਤੇਰਾ ਇੰਨੇ ਬੰਦਿਆਂ ਨੂੰ ਮਿਲਾਉਣ ਲਈ। ਠੀਕ ਹੈ, ਤੇ ਖੁਸ਼ੀ ਵੀ ਮਿਲ ਕੇ ਸਾਨੂੰ ਸਾਰਿਆਂ ਨੂੰ। ਤੇ ਇਹ
ਇਹਦਾ ਲੱਖ ਪਤ ਹਰ ਸਾਲ ਆਇਆ ਕਰੋ।
ਅਸੀਂ ਹਰ ਸਾਲ ਹੀ ਆਵਾਂਗੇ ਜੀ ਹੁਣ, ਮੈਨੂੰ ਲੱਗਦਾ ਅਸੀਂ ਬਾਹਲਾ ਵਾਰੀ ਆਇਆ ਕਰਾਂਗੇ ਉੱਥੇ, ਤੇ ਕਿਉਂਕਿ ਬਹੁਤ ਬਹੁਤ ਆਨੰਦ ਆਇਆ ਉੱਥੇ ਜਾ ਕੇ।
ਅੱਛਾ, ਤਾਂ ਹਰ ਸਾਲ ਆਇਆ। ਹਾਂ, ਮਹਾ ਮੈਨੂੰ ਤਾਂ ਆਨੰਦ ਪਹਿਲਾਂ ਹੀ ਲੱਗ ਗਿਆ, ਬਾਈ ਸਾਲ ਹੋ ਗਏ ਆਨੰਦ ਲੱਗ ਗਿਆ।
ਹਾਂ, ਸਹੀ ਹੈ, ਸਹੀ ਹੈ, ਚਲੋ ਚੰਗੀ ਗੱਲ ਹੈ।
ਆ ਜਮਾਈ ਆ ਮੇਰੀ,
ਤੇ ਆਹ ਸਾਡੇ ਬਾਈ ਪੰਜਾਬੀ ਇੱਧਰ ਬੈਠੇ ਸਾਰੇ।
ਆ ਦੇਖ
ਇਹ ਸਾਰਾ ਬਾਈ ਕਹਿੰਦੇ ਕਿੱਥੋਂ ਦਾ ਹੈ? ਸੰਗਰੂਰ ਵਾਲਿਆਂ ਦਾ।
ਫਤਿਹ ਸਿੰਘ ਪ੍ਰੇਮ ਦਾ ਭਾਈ,
ਅੱਛਾ, ਇਹ ਹਰਿਆਣੇ ਤੋਂ। ਠੀਕ ਹੈ ਬਾਈ, ਠੀਕ ਹੈ ਬਾਈ।
ਵਿਚਾਲਾ ਇਹ ਵੱਡਾ।
ਚਲੋ ਜੀ, ਦਿਓ ਆਗਿਆ। ਇਹ ਬਾਪੂ ਸੁਖਦੇਵ ਸਿੰਘ ਜੀ ਸਾਡੇ ਪਿੰਡ ਮਲੋਟ। ਹਾਂਜੀ ਬਾਪੂ ਜੀ, ਚੱਲੇ ਆ ਹੁਣ, ਅਗਲੇ ਵਾਰੀ ਆਵਾਂਗੇ ਉਦੋਂ ਟਾਈਮ ਕੱਢ ਕੇ ਆਵਾਂਗੇ, ਪਰਿਵਾਰਾਂ ਨੂੰ ਲੈ ਕੇ ਆਵਾਂਗੇ ਤੇ ਇੱਥੇ ਲਾ ਕੇ ਜਾਵਾਂਗੇ ਸੱਤ ਦਿਨ। ਹਾਂ, ਬੱਚਾ ਤਾਂ ਬਾਹਰ ਹੈ ਜੀ। ਲਿਆਓ ਆਓ, ਆਪ ਫੈਮਿਲੀ ਹੈ, ਲਿਆਓ ਫੋਟੋ ਕਰੀਏ ਤੁਹਾਡੀ। ਪ੍ਰੇਮ ਸਿੰਘ ਖੜੋ, ਫੈਮਿਲੀ ਫੋਟੋ ਕਰੀਏ। ਚੰਗਾ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਪੂ ਜੀ, ਚੰਗਾ ਜੀ, ਫਿਰ ਜ਼ਰੂਰ ਜ਼ਰੂਰ।
ਯਾਦ ਰੱਖਿਓ ਜੇ ਹੁਣ। ਠੀਕ ਆ ਜਨਾਬ, ਮਿਲਦੇ ਆ ਫਿਰ। ਓਕੇ।
ਚੰਗਾ ਬਾਈ ਜੀ। ਪਹਿਲੀ ਬੀਚ ਆਪਣੀ ਇਹ ਸਫ਼ਰ ਦੀ ਮਾਂਡਵੀ ਬੀਚ। ਲਖਪਤ ਤੋਂ ਚੱਲ ਕੇ ਕੋਠਾੜਾ ਹੋ ਕੇ ਰਾਹ ਦੇ ਵਿੱਚ ਆਉਂਦੀ ਹੈ ਮਾਂਡਵੀ ਬੀਚ। ਤੇ ਉਹੀ ਹਾਲ ਇੱਥੇ, ਘੋੜੇ, ਊਂਠ ਤੇ ਆਹ ਚੱਲਦੇ ਹੋਏ ਸਾਈਕਲ ਜੇ, ਇਹ ਸਾਰੇ ਲਈ ਫਿਰਦੇ ਇੱਥੇ। ਇੱਧਰ ਬੀਚ ਦਾ ਨਜ਼ਾਰਾ। ਨਹੀਂ, thank you. ਊਠਾਂ ਵਾਲੇ, ਘੋੜਿਆਂ ਵਾਲੇ ਤੇ ਆਹ ਮੋਟਰ ਬਾਈਕ ਸੀ ਵਾਲੇ ਕਹਿੰਦੇ ਘੁੰਮਣਾ ਹੈ, ਤੇ ਜਵਾਕਾਂ ਨੂੰ ਝੂਟੇ ਲੈਂਦੇ ਫਿਰਦੇ ਲੋਕ। ਕਿਆ ਬਾਤ ਹੈ। ਚੱਲ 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 ਚੱਲ। ਉਹ ਵੀ ਕਹਿੰਦਾ ਹੌਲੀ ਹੌਲੀ ਹੌਲੀ।
ब्रेक नहीं लगाते हम, हम भगाते सीधा, नो ब्रेक।
आप ऐसे चलाते हो, हमको डर लगता है।
डरो मत।
ਟਿੱਬੇ, ਪਹਾੜ, ਪਠਾਰ, ਸਮੁੰਦਰ, ਭਾਰਤ ਦੀ ਵਿਲੱਖਣਤਾ। ਇਹੀ ਭਾਰਤ ਦੀ ਵਿਲੱਖਣਤਾ ਆਪਾਂ ਦੇਖਣ ਚੱਲੇ ਆਂ। ਤੇ ਟਿੱਬਿਆਂ ਤੋਂ ਬਾਅਦ ਸਮੁੰਦਰ, ਠਾਠਾਂ ਮਾਰਦਾ ਸਮੁੰਦਰ, ਇਹਦੀ ਵਿਲੱਖਣਤਾ ਹੁਣ ਆਪਾਂ ਦੇਖ ਰਹੇ ਹਾਂ। ਕਿਆ ਬਾਤ ਹੈ, ਕਿਆ ਬਾਤ।
ਲੋਕੀ ਪੜ੍ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੋਂ ਰੋਂਦੇ ਰਹਿ ਗਏ।
ਐ ਮੁੜਦੀਆਂ ਲਹਿਰਾਂ।
ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਸਮੁੰਦਰ ਕੰਢੇ ਬੈਠੇ ਹੋਈਏ ਤੇ ਨਾਰੀਅਲ ਪਾਣੀ ਤੇ ਛੱਲੀ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਤੇ ਖਾਣ ਪੀਣ ਦੀਆਂ ਇੱਧਰ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਤੇ ਪੂਰਾ ਜਿਹੜਾ ਹੈਗਾ ਕੰਮ ਇੱਥੇ ਭਖਿਆ ਹੋਇਆ, ਮੇਲਾ ਟਾਈਪ ਮਾਹੌਲ ਹੈ। ਮੇਲਾ ਟਾਈਪ ਮਾਹੌਲ ਦੇ ਵਿੱਚ ਛੱਲੀ। ਮਾਂਡਵੀ ਸ਼ਹਿਰ ਦੇ ਵਿੱਚ ਦੀ ਲੰਘ ਰਹੇ ਹਾਂ ਗਾਂਧੀ ਧਾਮ ਨੂੰ, ਬੀਚ ਤੋਂ ਆਏ ਹਾਂ ਤੇ ਇੱਕ ਸੋਹਣੀ ਜਿਹੀ ਇਮਾਰਤ ਆਈ ਹੈ ਸਾਹਮਣੇ। ਇਹੋ ਜਿਹੀਆਂ ਇਮਾਰਤਾਂ ਮੇਰਾ ਦਿਲ ਬੜਾ ਖਿੱਚਦੀਆਂ, ਛੱਜੇ ਜਿਹੇ ਬਣੇ ਹੋਣ ਤੇ ਦਰਵਾਜ਼ਾ ਜਾਂਦਾ ਹੋਏ, ਉਹ ਹੋ ਸਕਦਾ ਇਹ ਕੋਈ ਸਰਾਂ ਜਾਂ ਕੋਈ ਹਵੇਲੀ ਹੋਵੇ ਤੇ ਅਗਲੇ ਪਾਸੇ ਇਹਨਾਂ ਦੇ ਚਬੂਤਰੇ ਬਣੇ ਹੋਏ। ਤੇ ਇੱਧਰ ਨੂੰ ਆਪਾਂ ਮੇਨ ਹਾਈਵੇ ਤੇ ਚੜਾਂਗੇ ਗਾਂਧੀ ਧਾਮ ਨੂੰ। ਮਾਂਡਵੀ ਦੀ ਇੱਕ ਹੋਰ ਖਾਸੀਅਤ ਹੈ ਵੀ ਇੱਥੇ ਵੱਡੇ ਵੱਡੇ ਜਹਾਜ਼ ਬਣਦੇ ਆ ਤੇ ਜਹਾਜ਼ ਦੇ ਲਈ ਆ ਐਡੀ ਚੌੜੀ ਜਿਹੜੀ ਲੱਕੜ ਹੈ ਉਹ ਆਉਂਦੀ ਹੈ। ਇਹ ਆਉਂਦੀ ਹੈ ਮਲੇਸ਼ੀਆ ਤੋਂ ਤੇ ਮਲੇਸ਼ੀਆ ਤੋਂ ਜਦੋਂ ਆ ਜਾਂਦੀ ਹੈ ਫਿਰ ਇਹਦੀ ਇਹ ਫੈਕਟਰੀ ਇੱਕ ਤਰ੍ਹਾਂ ਦੀ। ਰਾਹ 'ਚ ਅਸੀਂ ਸੜਕ ਤੇ ਜਾ ਰਹੇ ਸੀ ਤਾਂ ਸਾਨੂੰ ਦਿਸੀ, ਅਸੀਂ ਆਖਿਆ ਵੀ ਇਹ ਦੇਖਣੀ ਬਣਦੀ ਹੈ ਕਿਉਂਕਿ ਬਾਈ ਨਿਰਮਲ ਨੇ ਮੱਲਾਂ ਵਾਲਿਆਂ ਨੇ ਸਾਨੂੰ ਉੱਥੇ ਲਗਭਗ ਦੱਸਿਆ ਸੀ। ਤੇ ਆਹ ਸਾਂਚਾ ਤਿਆਰ ਕਰੀ ਜਾਂਦਾ ਇਹਦਾ ਗੋਲ, ਇਸ ਤਰ੍ਹਾਂ ਸਾਂਚਾ ਤਿਆਰ ਕਰ ਲੈਂਦੇ ਆ। ਪਰਲੇ ਪਾਸੇ ਮੁਹਾਣਾ ਹੈ ਤੇ ਮੁਹਾਣੇ ਤੋਂ ਬਾਅਦ ਜਿਹੜਾ ਹੈਗਾ ਅਰਬ ਸਾਗਰ ਦਰਿਆ ਜਿੱਥੇ ਆਪਾਂ ਜਾ ਕੇ ਆਏ ਹਾਂ, ਇੱਥੋਂ ਤਿਆਰ ਕਰ ਲੈਂਦੇ ਆ ਇਹ। ਤਿਆਰ ਕਰਨ ਤੋਂ ਬਾਅਦ ਉਹ ਜਿਹੜਾ ਤਿਆਰ ਖੜਾ ਹੈ, ਨੇੜੇ ਚੱਲਦੇ ਆਪਾਂ ਉਹਦੇ, ਉਧਰ ਤਿਆਰ ਖੜਾ ਉਹ। ਤੇ ਉਸ ਤੋਂ ਬਾਅਦ ਇਹਦਾ ਸਾਂਚਾ ਇਦਾਂ ਤਿਆਰ ਹੋ ਜਾਂਦਾ ਹੈ। ਕੈਪਟਨ ਸਪੈਰੋ ਦਾ ਜਹਾਜ਼ ਤਿਆਰ ਹੋ ਜਾਂਦਾ ਫਿਰ ਨਾ, Captain sparrow, Jack sparrow.
ਹਾਂ।
ਤੇ ਆਹ ਇਹਦਾ ਬਾਈ ਤਿਆਰ ਹੈ ਪੂਰਾ। ਥੱਲੇ ਇਹਨਾਂ ਨੇ ਲੋਹਾ ਲੂਹਾ ਲਾਤਾ, ਉਵੇਂ ਇਹਦੀ ਐਂ ਬਣਾਤੀ ਚੁੰਝ ਜੀ, ਠੀਕ ਹੈ ਜੀ। ਇਹ ਤਿਆਰ ਹੈ। ਫਿਰ ਉਹ ਕਹਿੰਦੇ ਵੀ ਜਦੋਂ ਇਹ ਤਿਆਰ ਹੋ ਜਾਂਦਾ ਹੈ, ਤਿਆਰ ਹੋਣ ਤੋਂ ਬਾਅਦ ਫਿਰ ਖੋਦਦੇ ਆ ਤੇ ਗੱਡਾ ਇੱਕ ਲੰਮਾ ਚੌੜਾ ਜਿਹੜਾ ਖੱਡਾ ਖੋਦ ਲੈਂਦੇ ਆ, ਉਹਨੂੰ ਕਰ ਕਰਕੇ ਪਾਸੇ ਤੇ ਉਹਨੂੰ ਜਿਹੜੇ ਹੈਗਾ ਵਿੱਚ ਛੱਡ ਦਿੰਦੇ ਆ, ਸਮੁੰਦਰ ਦੇ ਵਿੱਚ ਠੇਲ ਦਿੰਦੇ ਆ ਤੇ ਵੱਡੇ ਕਾਰਗੋ ਸ਼ਿਪ ਨਾਲ ਟੋ ਕਰਕੇ ਇਹਨੂੰ ਦੁਬਈ ਲੈ ਕੇ ਜਾਂਦੇ ਆ ਤੇ ਦੁਬਈ ਤੋਂ ਇਹਦੇ ਜਿਹੜੇ ਹੈਗੇ ਇੰਜਨ ਲਾ ਕੇ ਵਾਪਸ ਇੱਥੇ ਇਹ ਦਰਿਆ ਦੇ ਵਿੱਚ ਤਾਰੀਆਂ ਲਾਉਣ ਵਾਸਤੇ ਤਿਆਰ ਹੋ ਜਾਂਦਾ ਹੈ। ਕਿਆ ਬਾਤ ਹੈ, ਸ਼ਾਨਦਾਰ। ਜਿਹੋ ਜਿਹੀ ਧਰਤੀ ਉਹੋ ਜਿਹੇ ਰੰਗ ਤੇ ਉਹੋ ਜਿਹੇ ਕਿੱਤੇ। ਕਿਉਂ ਸਰ? ਆਪਣੇ ਸਾਹਮਣੇ ਰੁਕਮਾਵਤੀ ਨਦੀ ਹੈ। ਇਹ ਰੁਕਮਾਵਤੀ ਨਦੀ ਦਾ ਜਿਹੜਾ ਇਹ ਪੁਲ ਹੈ, ਇਹੀ ਰੁਕਮਾਵਤੀ ਨਦੀ ਇੱਧਰ ਸੱਜੇ ਪਾਸੇ ਆ ਕੇ ਅਰਬ ਸਾਗਰ ਦੇ ਨਾਲ ਮਿਲ ਜਾਂਦੀ ਹੈ। ਖੱਬੇ ਪਾਸੇ ਰੁਕਮਾ ਨਦੀ, ਰੁਕਮਾਵਤੀ ਨਦੀ ਦਾ ਵਹਾਅ ਹੈ ਤੇ ਖੱਬੇ ਪਾਸੇ ਜਿਹੜਾ, ਸੱਜੇ ਪਾਸੇ ਜਿਹੜਾ ਹੈਗਾ ਉਹ ਅਰੇਬੀਅਨ ਸਾਗਰ 'ਚ ਉਹਦਾ ਮਹਾਣਾ ਬਣਦਾ।
ਜਿਹੜੀਆਂ ਜਿਹੜੀਆਂ ਵਿੰਡ ਮਿਲਸ ਆਪਾਂ ਜੈਸਲਮੇਰ ਦੇ ਨੇੜੇ ਦੇਖ ਕੇ ਆਏ ਸੀਗੇ, ਆਹ ਉਹਨਾਂ ਦਾ ਪੱਖਾ ਹੈ। ਮੈਂ ਸੋਚਦਾ ਹੁੰਦਾ ਸੀਗਾ ਵੀ ਇਹ ਪੱਖੇ ਯਾਰ ਐਡੇ ਵੱਡੇ ਹੀ ਹੋਣਗੇ ਇਹ, ਤੇ ਇਹ ਤਿੰਨ ਇੱਥੇ ਲੰਮੇ ਲੰਮੇ ਖੜੇ ਆ। ਇਹ ਲੰਬਾਈ ਦੇਖੋ ਤੁਸੀਂ ਆਹ ਟ੍ਰੇਲਰ ਦੀ, ਕਿਉਂ ਚੈੱਕ। ਸੋ ਪਹਿਲਾਂ ਮੈਂ ਗੱਲ ਕੀਤੀ ਸੀ ਵੀ ਜਿਹੋ ਜਿਹੀ ਧਰਤੀ ਤੇ ਉਹੋ ਜਿਹੇ ਕਿੱਤੇ, ਕਿਵੇਂ ਬਣਦਾ ਹਨਾ, ਕਿੱਥੇ ਬਣਦਾ ਇਹ, ਕਮਾਲ ਦੀਆਂ ਗੱਲਾਂ ਬਾਤਾਂ ਯਾਰ।
ਹੁਣ ਹੁਣ ਸਿਦਕ ਆਇਆ।
ਇਹ ਨਾ ਸ਼ੇਕ ਪੀ ਜਾਂਦੀ ਸੀਗੀ, ਪ੍ਰੋਟੀਨ ਸ਼ੇਕ, ਤੇ ਪੰਪ ਵਾਲਾ ਮਾਲਕ ਕਹਿੰਦਾ ਕਹਿੰਦਾ ਕੌਫੀ ਪੀਣੀ ਹੈ?
ਕਹਿੰਦੀ
ਇਹਦੀਆਂ ਅੱਖਾਂ ਖੜੀਆਂ ਹੋ ਗਈਆਂ, ਕਹਿੰਦੀ ਹਾਂ ਪੀਊਂਗੀ।
ਉਹ ਇਹ ਤੇ ਮਤਲਬ ਕਿ ਕਿਸੇ ਨਾਲ ਜਾਣਕਾਰੀ ਵਧਾਉਣ ਦਾ ਇੱਕ ਤਰੀਕਾ ਹੁੰਦਾ।
ਨਾਲੇ ਅਗਲੇ ਦੀ ਮਹਿਮਾਨ ਨਵਾਜੀ ਆ, ਕਹਿੰਦਾ ਤਾਂ ਪਿਆਰ ਸਤਿਕਾਰ ਅਗਲੇ ਦਾ ਨਹੀਂ ਵਾਪਸ ਕਰਨਾ ਆਪਾਂ।
ਉਹ ਫਿਰ ਮਹਿਮਾਨ ਅਗਲੇ ਨੇ ਸੁਲਾ ਮਾਰੀ, ਮਨਾ ਥੋੜਾ ਕੀਤਾ ਜਾਂਦਾ। ਨਹੀਂ ਵਾਪਸ ਅਸੀਂ ਕਰਦੇ ਹੀ ਨਹੀਂ।
ਹਮ, ਅਹ ਕੁਲਦੀਪ ਦੁਆ ਅਹ ਆਪਾਂ ਨੂੰ ਮਿਲੇ ਆ ਮੁੰਦਰਾ, ਮੁੰਦਰਾ ਜਗ੍ਹਾ ਦਾ ਨਾਮ ਹੈ ਤੇ ਮੁੰਦਰਾ ਪੋਰਟ ਇਹਨਾਂ ਦਾ ਪੈਟਰੋਲ ਪੰਪ ਹੈ। ਇੱਥੋਂ ਤੇਲ ਪਵਾਉਣ ਲੱਗੇ ਸੀਗੇ, ਕੋਲੇ ਆਏ ਤੇ ਪਿਆਰ ਤੇ ਸਤਿਕਾਰ ਨਾਲ ਬਾਈ ਕਹਿੰਦੇ ਵੀ ਚਾਹ ਕੌਫੀ ਕੁਛ, ਤੇ ਅਸੀਂ ਆਖਿਆ ਜੀ ਜ਼ਰੂਰ ਪੀਵਾਂਗੇ, ਜਿੰਨਾ ਇੰਨਾ ਪਿਆਰ ਦੇ ਨਾਲ ਪ- ਪਿਆਰੇ ਹੈ।
हाँ,
ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਠੀਕ ਹੈ ਜੀ।
Welcome.
ਤੇ
पता नहीं चला आप क्या बोले पंजाबी में।
मैंने ये बोला मैंने मैंने ये बोला कि जब अ, तेल डलवाने के लिए रुके तो कुलदीप दुआ जी, जिनका ये पेट्रोल पंप है, वो बाहर आए और उन्होंने चाय कॉफ़ी के लिए पूछा, तो ह- उनके प्यार और सत्कार की वजह से मना नहीं किया,
तो हमने
अच्छा, thank you.
हमने पिया। तो धन्यवाद आपका बहुत बहुत। कभी पंजाब आए तो ज़रूर याद करें। इंस्टाग्राम ने फॉलो कर लिया हमने एक दूसरे को, तो मैसेज कीजिए, जहाँ भी हों मिलेंगे, घर आएंगे, ठीक है।
हम्म हम्म हम्म। चलो।
हाँ, पंजाब बहुत बड़ा नहीं है इतना, पंजाब गुजरात जितना बड़ा।
हाँ, ਤੁਸੀਂ ਵੀ ਕਰੋ। ਇਸ ਵਕਤ ਆਪਾਂ ਖੜੇ ਹਾਂ ਸਮਖਿਆਲੀ, ਤੇ ਸਮਖਿਆਲੀ ਤੇਜ ਭਾਈ,
हाँ, तेज भाई।
ਤੇਜ ਭਾਈ, ਤੇਜ ਮੋਟਾ ਭਾਈ ਗੁਜਰਾਤੀ, ਉਹਨੇ ਕੀਤਾ ਸੀਗਾ ਸਰਬਜੀਤ ਨਾਲ ਟਰੈਕ ਤੇ ਉਦੋਂ ਸਰਪਾਸ ਟਰੈਕ ਤੇ ਉਹਦਾ ਮੈਸੇਜ ਆ ਗਿਆ ਸੀ ਸਰਬਜੀਤ ਨੂੰ, ਭਾਈ ਵੀ ਸਮਖਿਆਲੀ ਮੇਰੇ ਮੰਮੀ ਡੈਡੀ ਰਹਿੰਦੇ ਆ, ਉੱਥੇ ਤੁਸੀਂ ਹੋ ਕੇ ਜਾਣਾ। ਆਹ ਸੜਕ ਜਾਂਦੀ ਹੈ ਸਮਖਿਆਲੀ ਤੋਂ ਘੁੰਮ ਕੇ ਉੱਪਰ ਦੀ ਜਾਮਨਗਰ, ਜਾਮਨਗਰ ਅਡਾਨੀ, ਅਬ- ਹਾਂ ਮੋਰਬੀ, ਅੰਬਾਨੀ ਦਾ ਸ਼ਹਿਰ।
और भी।
ਤੇ ਆਪਾਂ ਆਹ ਸਮਖਿਆਲੀ ਥੱਲੋਂ ਦੀ ਸ਼ਾਇਦ ਜਾਵਾਂਗੇ। ਅੱਜ ਆਪਾਂ ਉਹਨਾਂ ਦੇ ਘਰੇ ਰਵਾਂਗੇ, ਅੱਜ ਦਾ ਟਿਕਾਣਾ ਆਪਾਂ ਨੂੰ ਉੱਥੇ ਹੈ। ਇਰਾਦਾ ਗੋ- ਅ, ਗਾਂਧੀ ਧਾਮ ਦਾ ਸੀ, ਪਰ ਜਦੋਂ ਕੋਈ ਮਿੱਤਰ ਪਿਆਰਾ ਪਿਆਰ ਨਾਲ ਸਤਿਕਾਰ ਨਾਲ ਆਪਾਂ ਨੂੰ ਕਹਿੰਦਾ ਹੈ ਵੀ ਭਾਈ ਸਾਡੇ ਘਰੇ ਰਹਿ ਕੇ ਜਾਇਓ, ਤਾਂ ਜਾਣਾ ਬਣਦਾ, ਕਿਉਂਕਿ ਇਹੀ ਸਫ਼ਰ ਦੇ ਆਨੰਦ ਹੁੰਦੇ ਆ। ਠੀਕ ਹੈ, ਸਫ਼ਰ ਦੇ ਆਨੰਦ ਕਿਉਂ ਹੁੰਦੇ ਆ?
ਯੈਸ, ਇਦਾਂ ਦੇ ਹੀ ਆਨੰਦ ਅਸੀਂ ਲੈਂਦੇ ਸਾਰੇ ਰਾਹ ਆਏ ਹੁਣ ਤੱਕ, ਅੱਠਵਾਂ ਦਿਨ ਏ ਤੇ ਇਹੀ ਆਨੰਦ ਲੈ ਰਹੇ ਹਾਂ।
ਤੇ ਮਹਾਰਾਜ ਕਰੇ ਇਹੀ ਇਹੀ ਆਨੰਦ ਲਈਏ ਕੰਨਿਆ ਕੁਮਾਰੀ ਤੱਕ, ਸਾਨੂੰ ਮੋਹ ਪਿਆਰ ਮਿਲਦਾ ਰਹੇ, ਕਿਉਂਕਿ ਸਫ਼ਰ ਦੇ ਵਿੱਚ ਇਹ ਸਾਥੀਆਂ ਦਾ ਜੁੜਨਾ ਜਾਂ ਉਹ ਪੰਜਾਬ ਆਉਂਦੇ ਆ ਉਹਨਾਂ ਦਾ ਆਪਣੇ ਕੋਲੇ ਰਹਿਣਾ, ਇਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਕਿਉਂਕਿ ਉਹਨਾਂ ਦੇ ਘਰੇ ਬੈਠਾਂਗੇ, ਗੁਜਰਾਤ ਗੁਜਰਾਤ ਬਾਰੇ, ਗੁਜਰਾਤੀ ਟ੍ਰੈਡੀਸ਼ਨ ਬਾਰੇ ਕੁਝ ਮਾੜਾ ਮੋਟਾ ਸਿੱਖਾਂਗੇ, ਕੁਝ ਸੁਣਨ ਨੂੰ ਮਿਲੂਗਾ, ਕੁਝ ਜਾਣਨ ਨੂੰ ਮਿਲੂਗਾ। ਪਰ ਅੰਕਲ ਮੈਨੂੰ ਲੱਗਦਾ ਵਾਹਵਾ ਟਾਈਮ ਲਾਈ ਜਾਂਦੇ ਆ।
ਕੋਈ ਨਾ ਲੱਗ ਜਾਂਦਾ ਹੁਣ, ਤੁਹਾਡੇ ਤੋਂ ਜਰਿਆ ਨਹੀਂ ਜਾਂਦਾ।
ਦਾਸ ਦਾ ਅੰਦਾਜ਼ਾ ਸਹੀ ਨਿਕਲਿਆ, ਪਿੰਡ ਵੱਲ ਨੂੰ ਮੋੜ ਲਿਆ ਅੰਕਲ ਨੇ ਮੋਟਰਸਾਈਕਲ, ਲੈ ਚੱਲੇ ਨੇ ਸਾਨੂੰ ਆਪਣੇ ਘਰ। ਅੱਜ ਰਾਤ ਦਾ ਖਾਣਾ ਇਹਨਾਂ ਦੇ ਘਰ। ਲਖਪਤ ਤੋਂ ਚੱਲ ਕੇ ਤਕਰੀਬਨ ਸਾਢੇ ਸੱਤ ਵਜੇ ਆਪਾਂ ਸਮਖਿਆਲੀ ਪਹੁੰਚ ਗਏ ਹਾਂ ਤੇ ਸਮਖਿਆਲੀ ਆਪਾਂ ਬੈਠੇ ਹਾਂ ਸਰਬਜੀਤ ਦੇ ਜਾਣੂ ਤੇਜ ਭਾਈ ਦੇ ਘਰੇ। ਤੇ ਤੇਜ ਭਾਈ ਨੇ ਇਹਨੂੰ ਮੈਸੇਜ ਕਰਤਾ ਸੀ, ਕਹਿੰਦਾ ਭਈ ਮੰਮੀ ਪਾਪਾ ਉੱਥੇ ਸਮਖਿਆਲੀ ਤੇ ਮਿਲ ਕੇ ਆਣਾ। ਆਹ ਉਹਨਾਂ ਦਾ ਕੁੱਤਾ ਓਰੀਓ ਇਹ ਕਿਵੇਂ ਚਾਂਭਲਿਆ ਪਿਆ ਹੈ। ਤੇ ਉਹਨਾਂ ਨੇ ਉਹੀ ਗੁਜਰਾਤੀ ਮਹਿਮਾਨ ਨਵਾਜ਼ੀ ਸਾਡੇ ਅੱਗੇ ਜਿਹੜਾ ਹੈਗਾ ਬੈਠਣ ਨੂੰ ਲਗਾਤੀ ਹੈਗੀ ਹੈ ਤੇ ਅਸੀਂ ਬਹਿੰਦੇ ਹਾਂ। ਤੇ ਇੱਧਰ ਅੰਕਲ ਤੇ ਆਂਟੀ ਸਾਡੀ ਜਿਹੜੀ ਹੈਗੀ ਹੈ ਖਾਣੇ ਦੀਆਂ ਥਾਲੀਆਂ ਪਰੋਸੀ ਜਾਂਦੇ ਆ।
ਖਾਣੇ ਦੀ ਰਸਮ ਪੂਰੀ ਕਰ ਰਹੇ ਨੇ, ਅਸੀਂ ਬੈਠੇ ਹਾਂ ਚੌੜੇ ਹੋ ਕੇ।
ਹਾਂ, ਸੋ ਭਾਈ ਫਿਲਹਾਲ ਹੁਣ ਤੱਕ ਜਿਹੜਾ ਹੈਗਾ ਗੁਜਰਾਤ ਤੱਕ ਭਾਰਤ ਭ੍ਰਮਣ ਦਾ ਜਿਹੜਾ ਆਨੰਦ ਪੂਰਾ ਆ ਰਿਹਾ। ਤੇ ਕੱਲ੍ਹ ਨੂੰ ਆਪਾਂ ਇੱਥੋਂ ਜਾਵਾਂਗੇ ਅਗਾਂਹ ਨੂੰ, ਦਵਾਰਕਾ ਵੱਲ ਨੂੰ ਘੁੰਮ ਕੇ। ਹੁਣ ਆਪਾਂ ਮੈਂ ਗੱਲ ਕਰਾਂ ਤਾਂ ਆਪਾਂ ਉਸ ਪੁਆਇੰਟ 'ਤੇ ਬੈਠੇ ਹਾਂ ਜਿੱਥੇ ਰਣ ਆਫ ਕੱਛ ਦੀ ਖਾੜੀ ਜਿਹੜੀ ਗਲਫ ਬਣਦੀ ਹੈ, ਉਹ ਉੱਥੇ ਬੈਠੇ ਹਾਂ ਆਪਾਂ ਤੇ ਉਹਦੇ ਉੱਤੋਂ ਦੀ ਘੁੰਮ ਕੇ ਆਪਾਂ ਅਗਾਂਹ ਦਵਾਰਕਾ ਵੱਲ ਨੂੰ ਕੱਲ੍ਹ ਨੂੰ ਚੱਲਾਂਗੇ। ਇਹ ਤੇਜ ਬਾਈ ਦੇ ਪਾਪਾ ਹੈ, ਉਹ ਮੰਮੀ ਹੈ। ਸੋ ਪਾਪੜ, ਮਠਿਆਈ, ਇਹ ਗੁਜਰਾਤੀ ਖਾਣਾ ਸਾਰਾ ਇਹ ਸਾਡੇ ਸਾਹਮਣੇ ਹੁਣ ਆ ਰਿਹਾ ਹੈ।
ਵਾਹ ਜੀ ਵਾਹ।
ਚਲੋ ਹੁਣ ਤੁਸੀਂ ਆਪਦਾ ਕਿਹੜਾ ਬੈਠੋ, ਅਸੀਂ ਅਸੀਂ ਖਾਣ ਲੱਗੇ ਹਾਂ।
ਕੰਮ ਕਰੋ, ਅਸੀਂ ਖਾਣ ਲੱਗੇ, ਸਾਨੂੰ ਲੱਗੀ ਭੁੱਖ।